ਈ ਮੈਨੂੰ ਬਤਾ ਲੱਗਿਆ ਜਿਹੜਾ ਹਰਮਨ ਚੀਮਾ ਉਹ ਮਾਸਟਰ ਥਲੀਨ ਦਾ ਸ਼ੋਅ ਲੈ ਗਿਆ ਉਹਨੇ ਚੈਲੰਜ ਵੀ ਕੀਤਾ ਉਹਨੂੰ ਹਾਂ ਮਾਸ ਉਹ ਵੀਡੀਓ ਪਾਈ ਥੀਏ ਉਹਦੇ ਵਿੱਚ ਵੀ ਮਾਸਟਰ ਥਲੀਨ ਨੂੰ ਮੇਰਾ ਓਪਨਲੀ ਚੈਲੰਜ ਆ ਜਿੱਥੇ ਮਰਜੀ ਖੁੱਲਾ ਖਾਣਾ ਮੇਰੇ ਨਾਲ ਲਾ ਲੈ। ਵੀ ਆ ਥਲੀਨ ਦੀ ਬਹੁਤ ਵਾਰੀਆਂ ਬਸਾਂਗਾ ਆ ਰਾਹੂਗਾ ਦਮ ਉਹ ਨਹੀਂ ਵੀਰੇ ਚੀਮੇ ਨੂੰ ਖਰਾਉਣਾ ਕਿ ਸੌਖੀ ਗੱਲ ਉਹ ਉੱਥੇ ਆ ਜਿਗਰਾਤਾ ਨਹੀਂ ਸੀ ਤਨਹਰੀ ਵਾਲਾ ਹਾਂ ਜੋ ਉਹਦੇ ਬਾਈ ਦਾ ਮਸੂਲਿਮ ਬਾਈ ਨੇ ਬੁੱਕ ਕੀਤਾ ਸੀਗਾ ਪਿੰਡ ਵਾਲੇ ਉਹ ਹਰਮਨ ਜੀ ਨਾਲ ਲੈ ਕੇ ਜਗਰਾਤਾ ਜਾਂਦਾ ਆਇਆ ਬਾਈ ਹਾਂ ਤਾਂ ਉਹ ਤਾਂ ਵੀਰੇ ਹੁਣ ਦੇਖਿਓ ਤੁਸੀਂ ਥੋੜੇ ਜਿਹੇ ਦਿਨਾਂ ਤੱਕ ਉਹਦੇ ਕੋਲੋਂ ਜਗਰਾਤੀ ਜਗਰਾਤੇ ਹੋ ਜਾਣਾ ਸਹੀ ਉਹਨੇ ਕੰਮ ਜਿਹੜਾ ਕਿਸੇ ਨੂੰ ਉਹਦੇ ਪੈਸੇ ਨਹੀਂ ਕਿਸੇ ਨੂੰ ਦਤਾ ਪੈਸਾ ਉਹਨੂੰ ਪਰ ਮਸਲੀਮ ਬਾਈ ਨੇ ਵੀਡੀਓ ਪਾਈ ਸੀਗੀ ਜਹਾ ਭਗਤਾਂ ਤੂੰ ਵੀ ਲਾਲਾ ਜਗਰਾਤੇ ਆਂ ਜੀ ਮੈਂ ਬਾਈ ਵਾਸਤੇ ਹਾਂ ਤਾਂ ਬਾਈ ਇੱਕ ਗੱਲ ਹੈ ਬਾਈ ਨੇ ਸਾਰੇ ਸਿੰਗਲ ਵਿਕਤਾ ਜਵਾਰ ਰੱਖੇ ਨੇ ਇਹ ਗੱਲ ਹੈ ਵੀ ਕਦੋਂ ਤੱਕ ਨੇ ਹਾਂ ਸਹੀ ਹਾਂ ਸਹੀ ਨਾ ਰਿਹਾ ਪਰ ਇਹਦਾ ਇਹਦਾ ਦਾ ਮੈਨੂੰ ਆਫਰ ਆਈਆ ਚੀਮੇ ਦੀ ਕਹਿੰਦਾ ਵੀ ਮੇਰੀ ਸਟੇਜ ਸੈਕਟਰੀ ਕਰਦੀ ਤੂੰ ਫਿਰ ਇਸ ਏਰੀਆ ਦੀ ਅੱਛਾ ਤੇ ਮੈਂ ਚਲੋ ਠੀਕ ਹੈ ਉਹ ਥੋੜੀ ਜੀ ਪੈਸੇ ਕਨੇ ਮਤਲਬ ਫਸੀ ਹੋਈ ਆ ਕੁੰਡੇ ਉਹ ਪੈਸੇ ਘੱਟ ਦੇ ਲਿਆ ਮੜੇ ਨਹੀਂ ਨਹੀਂ ਜਦੋਂ ਉੱਥੇ ਜੀਮੇ ਬਾਈ ਦਾ ਖਾਣਾ ਬੁੱਕ ਕਰ ਉਹ ਆਈ ਨਹੀਂ ਸੀਗੇ ਮੁੰਡੇ ਹਾਂ ਬਈ ਹਾਂ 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 ਪੱਲ ਮਦਰਿਆਲੇ ਪੱਲ ਮਦਰਿਆਲੇ ਕਹਿੰਦੇ ਬਈ ਚੀਮੇ ਬਾਈ ਨੂੰ ਮਿਲਣਾ ਵੀ ਮੀਟਿੰਗ ਕਰਨੀ ਆ ਮੈਂ ਵੀ ਲਵੇ ਟਾਈਮ ਕਿੱਥੇ ਨਾ ਬਈ ਨਾ ਇੱਕ ਗੱਲ ਦੇਖੋ ਕੰਮ ਹੀ ਨਹੀਂ ਹੈ ਬੰਦੇ ਕੋਲ ਤੇ ਸੁਣੋ ਭਾਈ ਹਰਾਮਗੀ ਦੀ ਅੱਛਾ ਆਪਾਂ ਉਹਦਾ ਇੱਕ ਨੰਬਰ ਲਾਇਆ ਸਾਨੂੰ 2 ਦਿਨ ਪਹਿਲਾਂ ਨੰਬਰ ਦਿੱਤਾ 3 ਦਿਨ ਲਾਇਆ ਕੋਈ ਨੰਬਰ ਨਹੀਂ ਲੱਗਾ 4 ਦਿਨ ਪਤਾ ਫੋਨ ਆ ਹੋਰ ਨੰਬਰ ਹੋਰ ਨੰਬਰ ਤਾਂ ਨੰਬਰ ਚੇਂਜ ਮੇਰਾ ਪੱਖ ਨਾ ਨੰਬਰ ਆ ਕਹਦਾ ਭਾਈ ਇਹਨੂੰ ਦੇਣਾ ਨਹੀਂ ਪੰਥ ਬੰਦੀ ਖਾਦਾ ਨੰਬਰ ਨਹੀਂ ਕਰਦਾ ਅੱਛਾ ਤੂੰ ਮੈਨੂੰ ਇੱਕ ਗੱਲ ਦੱਸ ਹਾਂਜੀ ਤੂੰ ਮੁੱਛਾ ਸੈੱਟ ਕਰਾਉਣੇ ਕਿੰਨੇ ਪੈਸੇ ਨਿਕਲਣਾ ਮੇਰਾ ਲੱਗ ਜੰਦਾ 700 ਰੁਪਇਆ ਉਹ 2300 ਰੁਪਇਆ ਚ ਕਰਾ ਕੇ ਆਇਆ ਉਹ ਚੱਕ ਲੀਆਂ ਮੁੱਛੀਆਂ ਸੈੱਟ 2300 ਰੁਪਏ ਸੂ 2300 ਰੁਪਏ ਜਾ ਬਾਈ ਦਾ ਜੀ ਦਾ ਐਕਸਟਰਾ ਪੈਸੇ ਨੇ ਦਾੜੀ ਦੇ ਐਕਸਟਰਾ ਉਹ ਗਾਣਾ ਕਿਹੜਾ ਰਿਹਾ ਉਹਦਾ ਸਲੇਟੀਆਂ ਬਾਈ ਕਿੰਨੇ ਦੀ ਉਹ ਗਾਣਾ ਮੈਨੂੰ ਪਤਾ ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ ਨਹੀਂ ਉਹ ਬਾਈ ਚੱਲੂ ਗਾਣਾ ਫਿੱਟਾ ਬਾਈ ਫਿੱਟਾ ਬਾਈ ਹੋਰ ਸੁਣੋ ਗੀਲ ਦੀ ਖਾਰੀ ਦੇਖੋ 18 ਰੁਪਏ ਉਸ ਦੇਤੀਆਂ ਤਦ ਨੂੰ ਕਿਸਮਤ ਇੰਨੀ ਫਿਰਕਦਾ ਇੰਨੀ ਰਿਕਮ ਟੱਕਰ ਵੀ ਸਿੱਧੀ ਆ ਬਸ ਪੈ ਗਈ ਦਲਾ ਇੰਨੀ ਗਿਆ ਫੇਰਾ ਗਿਆ ਇੰਨੀ ਹਰਮਨ ਚੀਮਾ ਜਿਹੜਾ ਨਾ ਹਰਮਨ ਦੀ ਗਾਇਕੀ ਵੀ ਤੁਹਾਨੂੰ ਪਤਾ ਇੱਕ ਯਾਰ ਉਹਨੂੰ 올 ਵਰਲਡ ਸੁਣਦਾ ਲਵ ਯੂ 올 ਨਾ ਕੋਈ ਰਾਈ ਲਵ ਯੂ 올 ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਸ਼ੈਰੀਮਾਨ ਦਾ ਲਵ ਯੂ 올 ਆ ਕੇ ਹਰਮਨ ਚੀਮਾ ਦਾ 올 ਹਰਮਨ ਚੀਮਾ ਦਾ ਐਕਚੁਅਲੀ 올 ਦਾ ਮਤਲਬ ਸ਼ੈਰੀਮਾਨ ਨੇ ਬਾਈ ਨੇ ਪਾ ਦਿੱਤੀ ਕਹਿੰਦਾ ਵੀ ਅ ਲਵ ਯੂ 올 ਮੇਰਾ ਬਾਈ ਨੇ ਤਾਂ ਮਜ਼ਾਕ ਕਰੇਗਾ ਨੀ ਨੀ ਮਜ਼ਾਕ ਨਹੀਂ ਇਹ ਹੈ ਪੈੱਟ ਚੱਕ ਲਿਆ ਮੈਂ ਦੱਸ ਤੁਹਾਨੂੰ ਮੈਂ ਲਖਦਾ ਲਵ ਯੂ ਆਲ ਨਹੀਂ ਹੈਗਾ ਲਵ ਯੂ 올 ਹੈ 올올 ਮੈਨੇ ਹੁੱਲੂ ਹੋਤਾ ਲਵ ਯੂ 올 ਲਵ ਯੂ 올 ਆ ਕੇ ਆਏ ਦਾ 올올 ਕਿਹੜੀ ਵਾਰੀ ਬੰਦਾ ਆਪਣੀ ਮੁੱਛਾਂ ਦਾ ਤੇਲ ਦੀ ਮਿਸ਼ਰੀ ਲੀ ਦਿੰਦਾ ਵੀ ਉਹ ਆਏ ਤੱਕੇ ਉਹ ਮੈਂ ਯਾਰ ਮੇਰੇ ਜੀਮੇ ਬਾਈ ਨੂੰ ਪੁੱਛ ਰ ਮੈਂ ਬਾਈ ਤੁਸੀਂ ਵੀ ਆ ਮਾਂ ਮੇਰੇ ਪੁੱਛਿਆ ਸੀ ਉਹ ਬੱਦਵਾੜੀਆ ਮਮਾ ਕਹਿੰਦਾ ਵੀ ਤੁਸੀਂ ਵੀ ਮੈਂ ਮੁੱਛਾਂ ਬਦੋਣੇ ਮੇਰੇ ਮੁੱਛਾਂ ਨਹੀਂ ਬਦਦੇ ਆ ਬਾਈ ਕਹਿੰਦਾ ਦਿੱਸੀ ਕਿਉਂ ਲਾਏ ਚੀਮਾ ਵੀ ਗਿਆ ਚੀਮਾ ਵੀ ਗਿਆ ਬਈ ਸੰਤਾ ਕਾਨੂੰਨੀ ਮਸਲੇ ਬਚਾ ਲਿਆ ਪਰ ਮੇਲਾ ਦਾ ਮਾਸਟਰ ਸਲੀਮ ਦੇ ਹੁਣ ਬਹੁਤ ਖੜਕ ਘੱਟ ਗਿਆ ਨਹੀਂ ਨਹੀਂ ਮਾਸਟਰ ਸਲੇਬ ਨੇ ਇੱਕ ਵਾਰੀ ਦਿਲਜੀਤ ਨਾਲ ਵੀ ਪੰਗਾ ਲਿਆ ਸੀ ਉਹ ਹਰੇਕ ਨਾਲ ਪੰਗਾ ਲੈਂਦਾ ਬਸ ਚੀਮੇ ਨਾਲ ਉਹਨੇ ਮੇਰੇ ਨਾਲ ਲੜ ਗਈ ਗਰੀ ਗਲਤ ਲੈ ਗਿਆ ਬੰਦਾ ਗਲਨਜੀਤ ਤਾਂ ਬਈ ਨੇ ਕਹਤਾ ਵੀ ਸਾਡਾ ਜੱਟ ਸੌਦਾ ਵੀ ਇੱਥੇ ਸਿੱਧਾ ਕਰੂਗਾ ਬਾਈ ਦਿੱਤੇ ਚੀਮੇ ਨੇ ਘਰਾਈ ਲਾਤੀ ਨਾ ਬਾਈ ਸਲੇਮ ਬਾਈ ਨਹੀਂ ਸਲੀਮ ਬਾਈ ਤਾਂ ਘਰਾਈਆਂ ਮਾਰਦਾ ਚੀਮਾ ਤਾਂ ਤਕਾਰੀਆਂ ਵੀ ਮਾਰਦਾ ਮਿੱਟੀ ਮਾਰਦਾ ਉਹ ਤਾਰੀਆਂ ਅਛੇ ਤੇ ਬਈ ਮਾਸਟਰ ਰੀਮ ਗਰਾਰੀਆਂ ਮਾਰਦਾ ਚੀਕਣਾ ਬਈ ਤਰਾਰੀਆਂ ਮਾਰਦਾ ਚਲੋ ਛੱਡੋ ਯਾਰ ਗੱਲਾਂ ਮੈਂ ਤਾਂ ਕਿਟ ਵੀ ਪੈਕ ਕਰਨੀ ਆਸਟ੍ਰੇਲੀਆ ਜਾਣਾ ਉਹਦੇ ਨਾਲ ਕਿਧਰ ਆਲੋ ਬਈ ਚੀਮੇ ਬੈਠਾ ਹਾਂ ਬਾਈ ਸਾਹਮਣੇ ਅੱਜ ਪਹੁੰਚ ਫਰਾਦ ਲਾ ਬੁੱਤੀ ਦੇਖੀ ਤੈਨੂੰ ਕੋਈ ਕੈਪੂ ਦਾ ਸੁਝਾਵੇ ਬਈ ਤੁਸੀਂ ਸੁਣੇ ਕੇ ਲਓ ਹਾਂ ਚੀਮੇ ਨਾਲ ਬਈ ਸਟੇਜ ਫੈਕਟਰੀ ਕਰਦੀ ਮੈਂ ਕਿਰੋ ਇਹਦੇ ਚੱਲ ਰਿਹਾ ਮੈਂ ਮਨਨ ਸਵਾ ਕੁ ਲੱਖ ਰੁਪਏ ਇੱਕ ਸ਼ੋਅ ਦਾ ਕੀ ਮੈਂ ਬਾਈ ਫਿਰ ਸ਼ੁਰੂ ਤੇ ਕਿੰਨੇ ਪੈਸੇ ਲੁੱਪੇ? ਛੇਪੇ ਨੂੰ 8-9 ਲੱਖ ਤੱਕ ਸ਼ੁਰੂ ਦਾ ਲੈਣਾ ਨਹੀਂ। ਭਾਈ ਇਹਨਾਂ ਦਾ ਕੰਡਣਾ ਵੀਰੇ। ਮਿਹਨਤ ਵੀ ਬਹੁਤ ਕਰੀ ਕੋਦਾਂ। ਭਾਈ ਜੱਸੀ ਗਿਲ ਵੀ 5-7 ਲੱਖ ਰੁਪਏ ਲੈਂਦਾ ਇਹ ਤਾਂ। ਫਿਰ ਜੱਸੀ ਗਿਲ ਤਾਂ ਹੁੰਦਾ ਬਾਈ। ਫਿਰ ਜੱਸੀ ਗਿਲ ਤੂੰ ਆ ਜੱਸੀ ਗਿਲ ਲੋਕਾੜ ਜਾੜਦਾ ਟੀਮੇ ਬਾਈ ਨੂੰ ਇੱਕ ਵੀਡੀਓ ਦੇਖੀ। ਕਹਿੰਦਾ ਇੱਕ ਕੁੜੀ ਹੁੰਦੀ ਐ। ਕੁੜੀ ਨਾ ਮੁੰਡੇ ਨੂੰ ਕਹਿੰਦੀ ਐ ਵੀ ਮੈਂ ਉਹ ਮੁੰਡੇ ਨੂੰ ਪਿਆਰ ਕਰੂੰਗੀ ਜਿਹਦੇ ਦੇ ਅੱਗੇ ਪਿੱਛੇ ਗੱਡੀਆਂ-ਗੱਡੀਆਂ ਹਨ। ਹੈਨਾ? ਤੇ ਇੱਕ ਫਿਰ ਉਹ ਕੁੜੀ ਨਾ ਉਹਨੂੰ ਕਹਿ ਕੇ ਚਲੀ ਜਾਂਦੀ ਐ। ਇੱਕ ਮੁੰਡਾ ਨਾਲ ਉੱਥੇ ਕੰਮ ਕਰਦਾ ਹੁੰਦਾ। ਤੇ ਉਹ ਕਹਿੰਦਾ ਬਾਈ ਮੈਨੂੰ ਛੁੱਟੀ ਦੇ ਦਿਦੋ। ਉਹ ਛੁੱਟੀ ਦੇ ਦਿੰਦਾ ਉਹਨੂੰ। ਉਹ ਮੁੰਡਾ ਨਾ ਆਪਣੀ ਗੱਡੀ ਆਪੇ ਧੋਣ ਗਿਆ ਜਾਂਦਾ ਮਾਲਕ। ਹੂੰ। ਤੇ ਉਹ ਕੁੜੀ ਹੁੰਦੀ ਉਧਰੋਂ ਕਹਿੰਦੀ ਕਿਉਂ? ਤੈਨੂੰ ਮੈਂ ਕਿਹਾ ਸੀ ਨਾ ਵੀਲ ਦੇ ਨਾਲ ਪਿਆਰ ਕਰੂੰਗੀ। ਜਿੱਦ ਲਈ ਅੱਗੇ ਪਿੱਛੇ ਗੱਡੇ ਹੋਣਾ ਹਰ ਇੱਕ ਜਵਾਨ ਤੇ ਉਹਦਾ ਨਾਂ ਹੋਵੇ। ਹਾਂ। ਹੈਨਾ? ਚੱਲ ਭਾਈ ਉਹਦਾ ਜਿਹੜਾ ਕਿਹਦੀ ਮੈਂ ਤਾਂ ਉਹਦੇ ਬੋਏਫ੍ਰੈਂਡ ਨੂੰ ਮਲਾਉਂਦਾ ਜੀ ਨੂੰ। ਉਹਦਾ ਬੋਏਫ੍ਰੈਂਡ ਆਉਂਦਾ ਉਧਰ ਕਿਹਦੀ ਇਹ ਮੇਰਾ ਬੋਏਫ੍ਰੈਂਡ ਹਰਮਨ। ਹੈਨਾ? ਤੇ ਕਹਿੰਦਾ ਅੱਛਾ ਦੇ ਕਹਿੰਦਾ ਪਾਗਲਾ ਮੈਨੂੰ ਦੋ ਦਾ ਛੁੱਟੀ ਲੈ ਕੇ ਗਿਆ ਇਹਨਾਂ ਨੂੰ ਬੁਲਾਇਆ ਜਾਨੀਆਂ ਕਹਿੰਦਾ ਗੱਲ ਸੁਣ ਤੂੰ ਸੱਚ ਕਹਿੰਦੀ ਸੀ ਜਿਹਦੇ ਅੱਗੇ ਪਿੱਛੇ ਗੱਡੇ ਆਉਣ ਹਰ ਇੱਕ ਦੀ ਜ਼ੁਬਾਨ ਤੇ ਨਾਮ ਹੋਵੇ ਮੈਂ ਤੂੰ ਪਿਆਰ ਉਹੀ ਮੁੰਡੇ ਨੂੰ ਕੀਤਾ ਤੈਨੂੰ ਉਹੀ ਮਿਲਿਆ ਹਾਂ ਹਨਾ ਕਹਿੰਦਾ ਮੇਰੀ ਗਰਾਹ ਤੇ ਕੰਮ ਕਰਦਾ ਗੱਡੀਆਂ ਤੋਂ ਦਾ ਕਹਿੰਦਾ ਨਾਮ ਪੁੱਛ ਕੀ ਆ ਹੂੰ ਕਿਹ ਜੀ ਕੀ ਕਹਦਾ ਹਾਰਮਨ ਚੀਮਾ ਫਿਰ ਉਹਦੋਂ ਇੱਕਦਾਂ ਦੋ ਦੋ ਉਹ ਕਹਦਾ ਬੱਲੇ ਬੱਲੇ ਰਧਾਵੇ ਆ ਗਿਆ ਤੂੰ ਇੱਕ ਹੋਰ ਆ ਗਿਆ ਉਹ ਤੇਰਾ ਬੱਲੇ ਬੱਲੇ ਯੋਜੋ ਤੇ 70 ਤੂੰ ਆ ਗਿਆ ਬਰੇ ਇਕੱਠੇ ਦਾ ਬਹੁਤ ਵਧੀਆ ਲੱਗਿਆ ਹਰਮਨ ਜੀ ਦੇ ਬਾਈ ਨੂੰ ਵੈਸਟਪਰ ਲੱਗਾਣਾ ਆਪਣੇ ਗੁੱਲੋ ਸਾਰੇ ਬਾਕੀ ਬਾਈ ਥਾਂ ਦੇ ਕਿਉਂ ਦੇਖੋ ਕੀ ਬਣਦਾ ਸਾਡਾ ਤਰੀਕ ਨੂੰ ਮੈਨੂੰ ਲੱਗਦਾ ਬਾਈ ਨੇ ਘਢਿਲ ਕੱਢ ਦੇਣੇ ਨੇ ਸਿੱਟੀ ਐਮ ਐ ਬਾਈ ਬਾਈ ਨਾ ਨਾ ਇਹ ਕਹਿੰਦਾ ਟੀਮੇ ਬਾਈ ਬਰਾਬਰ ਕਰਾਰੀਆਂ 18 ਤਾਂ ਪਾਸ ਹੋਈਆਂ ਕੱਲ ਕੱਲ ਐ ਕੱਲ ਐ ਕੰਤੱਕ ਦੀ ਰੇਟ ਹੋਏ ਕੱਲ ਨੂੰ ਪਹਿਣੇ ਕਿ ਤਮਾਕੇ ਬਾਈ ਤੇ ਹਰਮਨ ਜੀ ਨੇ ਤੇ ਐਮੀ ਵਿਰਕ ਵੀਰੇ ਨੂੰ ਬੱਸ ਆਪ ਲੱਗਦੀ ਦੋਨਾਂ ਨੂੰ ਵੀਰੇ ਸਾਡੇ ਵੱਲੋਂ ਐ ਦੇਖਿਓ ਦੋਈ ਕਿਸਤੀਆਂ 'ਚ ਪਿਆਰ ਨਹੀਂ ਧਰਨਾ ਕਿਸੇ ਵੀ ਫੈਨ ਨੇ ਐਮੀ ਬਾਈ ਦੇ ਨੇ ਜਾਂ ਹਰਮਨ ਬਾਈ ਦੇ ਨੇ ਇੱਕ ਕਿਸਤੀ 'ਚ ਧਰਿਓ ਪਾਰ ਜਾਓਗੇ ਜੇ ਦੋਨਾਂ ਆ ਧਰ ਲਿਆ ਨਾ ਤੁਸੀਂ ਹਲਾਤ ਦੇਣਾ ਉਸ ਤੋਂ ਉਹ ਦੋਵੇਂ ਫਿਰ ਦੋ ਪਾਰ ਆ ਆਪਾਂ ਵੱਦ ਤੋਂ ਵੱਦ ਕੋਸ਼ਿਸ਼ ਕਰਨੀ ਹੈ ਵੀ ਐਮੀ ਬਾਈ ਦੀ ਕਿਸਤ ਉੱਪਰ ਆਵੇ ਹੈਨਾ ਇਹ ਚੀਮੇ ਵਾਲੀ ਤਾਂ ਬਿਨਾਂ ਜੋਰ ਲਿਆ ਹੀ ਜਾਣਾ ਕਿਉਂਕਿ ਚੀਮੇ ਬਾਈ ਦੀ ਫਾਇਰਫਾਲਿੰਗ ਬਹੁਤ ਆ ਉਹ ਜੇ ਬਾਈ ਗਾਣੇ ਵਿੱਚ ਵੀ ਕਹਤਾ ਨਾ ਲਵ ਯੂ 올 ਠੀਕ ਆ ਨਾ ਗੋਲ ਦਾ ਮਤਲਬ ਤੇ ਉਹਦਾ ਮਤਲਬ ਉੱਲੂ ਤੇ ਨਾ ਉਹ ਗਾਣਾ ਹਿੱਟ ਹੈ ਕਿਦੇ ਆ ਬਾਈ ਦੇ ਗਾਣੇ ਵੀ ਆਏ ਨੇ ਇੱਕ ਉਹ ਆਇਆ ਸੀ ਬਾਹੂ ਬਲੀ ਬਾਹੂ ਬਲੀ ਤੇ ਮਾਡਲਿੰਗ ਵੀ ਕਰੀਆ ਬਾਈ ਨੇ ਬਾਈ ਘਰ ਦੀ ਹਿੱਟ ਹੋ ਗਿਆ ਵਾਹ ਉਹ ਗਾਣਾ ਹੀ ਉਹਨਾਂ ਕੇ ਧੱਲਿਆ ਬਾਈ ਬਾਈ ਨੀਗਾ ਸੁਣੋ ਕਦਰ ਸਿੰਘਾ ਨਾ ਕਹੋ ਖਤਰਾ ਵੀ ਤੇ ਥੁੱਡੀ ਜਾਨ ਨੂੰ ਹੀ ਪੈ ਗਿਆ ਬਾਈ ਨੇ ਮੋੜ ਨਹੀਂ ਵੀ ਕਰਤੀ ਕੁਛ ਨਾ ਬਾਈ ਦੇ ਮੁੱਛਾ ਰੱਖਣੇ ਮੁੱਛਾ ਕਟਾ ਦੂੰ ਫੇਰਾ ਉਹ ਕੁਸਤਾ ਕਟਵਾਣਾ ਹੀ ਪੈਣਾ ਸਹੀ ਗੱਲ ਹੈ ਚਲੋ ਜੀ ਠੀਕ ਹੈ ਓਕੇ ਮਿਲਦੇ ਹਾਂ 18 ਦੇ ਮਤਲਬ ਜੀ ਇਹ ਸੀਗਾ ਐਮੀਬੀਏ ਦੇ ਗਾੜੇ ਵਾਸਤੇ ਤੇ ਹਰਮ ਜ਼ਿੰਮੇਵਾਰ ਨੂੰ ਬੈਸਟ ਆਪਲਗ ਤੇ ਦਨਨ ਮਾਰ ਕਾਹ ਨੂੰ ਕੱਢਣ ਗਿਆ ਤਕਦੀਰਾਂ ਬਦਲ ਜਾਣਗੇ ਰਾਜ ਮੈਂ ਥੋੜਾ ਆਪਣਾ ਜੈਕੀ ਕ੍ਰਾਫਟ ਦਲਾਵਰ ਸਿੱਧੂ ਤੇ ਕੈਲਾਬੁਰ ਨਾਲ ਜੀ ਤੇ ਦਜ਼ਾਰਡੀ ਓਕੇ ਇਹ ਤਾਂ ਮਸ ਲਵ ਯੂ অর ਲਵ ਯੂ